ਲੈ ਭਾਈ, ਆਪਾਂ ਦੱਸਦੇ ਹਾਂ ਨਰਮੇ ਬਾਰੇ। ਗੁਜਰਾਤ ਵਾਲਾ ਤਾਂ ਨਰਮਾ ਹੈ ਨਹੀਂ ਕੁਛ ਵੀ ਜਮਾ। ਗੁਜਰਾਤ ਵਾਲਾ ਨਰਮਾ ਬਹੁਤ ਮਾੜਾ। ਇਹ ਹੈਗਾ ਗੁਜਰਾਤ ਵਾਲਾ ਗੋਡੇ ਗੋਡੇ। ਆਹ ਸੀਗਾ ਗੋਡੇ ਗੋਡੇ ਨਰਮਾ। ਆਹਾ ਆਪਾਂ ਦਿਖਾਉਣੇ ਆ ਹੁਣ ਬਿੱਲ ਵਾਲਾ ਨਰਮਾ, ਪੰਜਾਬ ਵਾਲਾ। ਤੇ ਆਹ ਨਰਮਾ, ਆਹ ਦੇਖੋ, ਵਧੀਆ ਚੰਗਾ ਨਰਮਾ ਪੂਰਾ ਸਿਰੇ ਦਾ। ਇਹ ਆ ਬਿੱਲ ਵਾਲਾ ਨਰਮਾ, ਕੋਈ ਮੱਛਰ ਨਹੀਂ ਇਹਨੂੰ, ਵਧੀਆ ਮੋਟੇ ਟਿੰਡੇ ਆ। ਆਹ ਦੇਖੋ, ਪੂਰੇ ਸਿਰੇ ਦੇ ਟਿੰਡੇ ਲੱਗੇ ਪਏ, ਫਲ ਨਾਲ ਭਰਿਆ ਪਿਆ। ਤਿਹੱਤਰ ਛਿਹੱਤਰ ਬੀਜ ਲਿਆ ਕਰੋ। ਮਾਨਸਾ ਬਠਿੰਡੇ ਜ਼ਿਲ੍ਹੇ ਵਾਸਤੇ ਇਹ ਨਰਮਾ ਪੱਟੀ ਏਰੀਆ। ਝੋਨੇ ਤਾਂ ਕਿਹੜੇ ਹੁੰਦੇ ਮਾੜੇ ਪਾਣੀ ਆ ਭਾਈ, ਐਤਕੀ ਤਾਂ ਸੁੰਡੀ ਪਈ ਨਹੀਂ ਖੈਰ ਗੁਲਾਬੀ। ਗੁਜਰਾਤ ਵਾਲਾ ਨਰਮਾ ਕੁਛ ਨਹੀਂ। ਇਹ ਨਰਮੇ ਹੈਗੇ ਆ, ਆਹ ਦੇਖੋ ਟਿੰਡੇ ਬਹੁਤ ਨੇ, ਭੋਰਾ ਗੁਲਾਬੀ ਸੁੰਡੀ ਨਹੀਂ ਨਰਮੇ ਨੂੰ। ਬਿੱਲ ਵਾਲਾ ਬੀਜ ਲਿਆ ਕਰੋ ਵੀਰ ਬਣ ਕੇ। ਆਹ ਦੇਖੋ, ਆਹ ਟਿੰਡੇ ਵਧੀਆ ਮੋਟੇ ਮੋਟੇ ਟਿੰਡੇ ਲੱਗੇ ਪਏ ਆ। ਇਹ ਬਿੱਲ ਵਾਲਾ ਨਰਮਾ ਆਹ ਸਾਰਾ, ਆਹ ਦੇਖੋ, ਇਹ ਆ ਬਿੱਲ ਵਾਲਾ ਨਰਮਾ। ਆਹਾ ਆਹ ਦੇਖੋ ਕਿੰਨੇ ਟਿੰਡੇ। ਤੇ ਗੁਜਰਾਤੀ ਨਾ ਬੀਜਿਆ ਕਰੋ ਵੀਰ ਬਣ ਕੇ, ਗੁਜਰਾਤੀ ਨੂੰ ਤੇਲਾ ਵਾਲਾ ਪੈਣ ਦਾ ਤੇ ਮੱਛਰ ਤੇ ਨਿੱਕਾ ਨਿੱਕਾ ਨਰਮਾ ਹੋਰ ਹੀ ਬੇਕਾਰ ਜਾ। ਆਹ ਬਹੁਤ ਚੰਗਾ ਨਰਮਾ, ਬਿੱਲ ਵਾਲਾ ਬੀਜ ਲਿਆ ਕਰੋ ਪੰਜਾਬ ਵਾਲਾ। ਆਹ ਨਰਮਾ, ਆਹ ਦੇਖੋ, ਇਹ ਆਪਣਾ ਬਿੱਲ ਵਾਲਾ ਨਰਮਾ ਛਿਹੱਤਰ ਤਿਹੱਤਰ, ਇਹ ਬੀਜ ਲਿਆ ਕਰੋ। ਤੇ ਆਹ ਹੈਗਾ ਕੋਲੇ ਗੁਜਰਾਤ ਵਾਲਾ, ਆਹ ਦੇਖੋ ਲੈ, ਆਹ ਗੁਜਰਾਤ ਵਾਲਾ, ਆਹ ਦੇਖੋ ਬੂਝਾ ਕਿੱਡਾ ਗੁਜਰਾਤ ਵਾਲੇ ਦਾ, ਮੱਛਰ ਉੱਡਦਾ ਜਮਾਂ, ਮੱਛਰ ਨੇ ਖਾ ਛੱਡਿਆ ਗੁਜਰਾਤ ਵਾਲਾ ਤਾਂ। ਆਹ ਦੇਖੋ ਭਾਈ, ਗੁਜਰਾਤ ਵਾਲੇ ਠੱਗੀਆਂ ਮਾਰਨ ਲੱਗ ਗਏ ਐਵੇਂ, ਗੁਜਰਾਤ ਚੋਂ ਬੀ ਨਾ ਲਿਆ ਕਰੋ ਤੇ ਬਿੱਲ ਵਾਲਾ ਨਰਮਾ ਬੀਜ ਲਿਆ ਕਰੋ। ਤੇ ਇੱਧਰ ਹੈਗਾ ਬਿੱਲ ਵਾਲਾ, ਆਹ ਨਰਮਾ ਬਿੱਲ ਵਾਲਾ ਹੈਗਾ। ਆਹਾ ਇਹ ਨਰਮੇ ਵਾਲਿਆਂ ਵਾਸਤੇ ਆ, ਮਾਨਸਾ ਬਠਿੰਡੇ ਜਿਹੜੇ ਚ ਨਰਮਾ ਹੁੰਦਾ ਆਪਣੇ। ਭੋਰਾ ਗੁਲਾਬੀ ਸੁੰਡੀ ਨਹੀਂ ਬਾਈ ਐਤਕੀ, ਤੇ ਤਿੜਕਿਆ ਵੀ ਪਿਆ ਕਿਤੋਂ ਕਿਤੋਂ। ਤੇ ਚਲੋ ਬਹੁਤ ਵਧੀਆ, ਪ੍ਰਮਾਤਮਾ ਦਾ ਉਹ ਕਰਦੇ ਆ ਧੰਨਵਾਦ, ਗੁਲਾਬੀ ਸੁੰਡੀ ਤੋਂ ਰਹਿਤ ਹੋ ਗਿਆ ਐਤਕੀ, ਪਈ ਨਹੀਂ ਗੁਲਾਬੀ ਸੁੰਡੀ। ਤੇ ਇਹ ਬੀਜ ਲਿਆ ਕਰੋ ਵੀਰ ਬਣ ਕੇ, ਗੁਜਰਾਤ ਚ ਨਾ ਜਾਇਆ ਕਰੋ ਤੁਸੀਂ। ਇਹ ਆ ਨਰਮਾ। ਤੇ ਬਹੁਤ ਬਹੁਤ ਧੰਨਵਾਦ ਬਾਈ। ਵੀਡੀਓ ਲਾਇਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਵੀਰ ਬਣ ਕੇ, ਕਿਹੜੇ ਗੁਜਰਾਤ ਚ ਜਾਂਦੇ ਆ ਨਾ ਜਾਇਆ ਕਰਨ ਤੇ ਇੱਥੋਂ ਹੀ ਲੈ ਕੇ ਬੀਜ ਲਿਆ ਕਰਨ ਬਿੱਲ ਵਾਲਾ ਨਰਮਾ। ਤੇ ਬਹੁਤ ਬਹੁਤ ਧੰਨਵਾਦ। ਨਰਮਾ ਚੰਗਾ ਭਾਈ, ਬਹੁਤ ਵਧੀਆ ਐਤਕੀ, ਤਿਹੱਤਰ ਛਿਹੱਤਰ ਬੀਜ ਲਿਆ ਕਰੋ। ਧੰਨਵਾਦ ਭਾਈ, ਵੀਡੀਓ ਲਾਇਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ, ਸਾਰੇ ਕਿਸਾਨਾਂ ਤੱਕ ਪਹੁੰਚੇ। ਧੰਨਵਾਦ।